ਦੋਸਤੋ, ਇਸ ਵੀਡੀਓ ਨੂੰ ਦੇਖ ਕੇ ਨਾ ਦਿਲ ਬੜਾ ਹੀ ਖੁਸ਼ ਹੋਇਆ ਤੇ ਦਿਲ ਨੂੰ ਸਕੂਨ ਮਿਲਦਾ। ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਜਦੋਂ ਇੱਕ ਪੋਤਾ ਆਪਣੇ ਦਾਦਾ ਅਤੇ ਦਾਦੀ ਨੂੰ ਵਿਦੇਸ਼ ਦੇ ਵਿੱਚ ਬੁਲਾਉਂਦਾ ਹੈ ਅਤੇ ਤੁਸੀਂ ਪੋਤੇ ਦੇ ਵੱਲੋਂ ਦੇਖੋ ਕਿ ਵਿਦੇਸ਼ ਦੇ ਵਿੱਚ ਆਪਣੇ ਦਾਦਾ ਦਾਦੀ ਦਾ ਕਿੰਨਾ ਸੋਹਣਾ ਸਵਾਗਤ ਕੀਤਾ ਗਿਆ। ਅਤੇ ਦੇਖੋ, ਦਾਦਾ ਦਾਦੀ ਦੇ ਵਿਦੇਸ਼ ਪਹੁੰਚਣ ਤੇ ਰਾਹ ਦੇ ਵਿੱਚ ਫੁੱਲ ਵਿਛਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਸੱਚੀ ਦੋਸਤੋ, ਬਹੁਤ ਹੀ ਵਧੀਆ ਲੱਗਿਆ ਇਹ ਵੀਡੀਓ ਦੇਖ ਕੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰ ਦਿਓ। ਦੋਸਤੋ, ਵੀਡੀਓ ਵਿੱਚ ਤੁਸੀਂ ਇੱਕ ਬਜ਼ੁਰਗ ਨੂੰ ਦੇਖ ਸਕਦੇ ਹੋ ਕਿ ਜੋ ਕਿ ਗੁਰੂ ਘਰ ਦੇ ਵਿੱਚ ਬੈਠ ਕੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰ ਰਿਹਾ ਹੈ, ਕਿਉਂਕਿ ਇਸ ਬਾਪੂ ਦੀ ਅੱਜ ਅਰਦਾਸ ਖਾਲੀ ਨਹੀਂ ਜਾਵੇਗੀ। ਇਸ ਦਰ ਤੋਂ ਕੋਈ ਵੀ ਖਾਲੀ ਨਹੀਂ ਮੁੜਦਾ। ਜਦੋਂ ਇਨਸਾਨ ਦਾ ਸਭ ਲੋਕ ਸਾਥ ਛੱਡ ਜਾਣ ਤੇ ਫਿਰ ਵਾਹਿਗੁਰੂ ਉਸ ਦਾ ਸਾਥ ਦਿੰਦਾ ਹੈ। ਜੋ ਕਰਮਾਂ ਵਿੱਚ ਨਾ ਹੋਵੇ, ਵਾਹਿਗੁਰੂ ਉਹ ਵੀ ਝੋਲੀ ਵਿੱਚ ਪਾ ਦਿੰਦਾ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰ ਦਿਓ।
ਦੋਸਤੋ, ਧੀਆਂ ਨਾ ਪੁੱਤਾਂ ਤੋਂ ਘੱਟ ਨਹੀਂ ਹੁੰਦੀਆਂ। ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਜਦੋਂ ਇੱਕ ਧੀ ਵਿਦੇਸ਼ ਜਾ ਰਹੀ ਹੁੰਦੀ ਹੈ ਤੇ ਤੁਸੀਂ ਉਸ ਧੀ ਦੇ ਪਿਤਾ ਨੂੰ ਦੇਖ ਸਕਦੇ ਹੋ ਕਿ ਕਿੰਨਾ ਰੋਂਦਾ ਹੈ, ਇਮੋਸ਼ਨਲ ਹੋ ਜਾਂਦਾ ਆਪਣੀ ਧੀ ਨੂੰ ਦੇਖ ਕੇ, ਕਿਉਂਕਿ ਉਸ ਪਿਓ ਨੂੰ ਪਤਾ ਕਿ ਹੁਣ ਮੇਰੀ ਧੀ ਨੇ ਕਈ ਸਾਲਾਂ ਦੇ ਬਾਅਦ ਵਾਪਸ ਆਉਣਾ। ਸੱਚੀ ਦੋਸਤੋ, ਬਹੁਤ ਔਖਾ ਹੁੰਦਾ ਆਪਣੇ ਜਿਗਰ ਦੇ ਟੁਕੜਿਆਂ ਨੂੰ ਆਪਣੇ ਤੋਂ ਦੂਰ ਕਰਨਾ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰ ਦਿਓ।